ਹਾਂਜੀ ਅੱਜ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਮੈਡਮ ਸਿਪ੍ਰਭਾ ਦਵੇਦੀ ਜੀ ਦੇ ਉਪਮਾਨ ਸਾਥ ਸਾਡੀ ਜੀਆਰਪੀ ਆਪਣੇ ਉਹਦੇ ਮੱਦੇਨਜ਼ਰ ਸਪੈਸ਼ਲ ਚੈਕਿੰਗ অভিযান ਦੀ ਜੀਆਰਪੀ ਨੂੰ ਚਲਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਅਸੀਂ ਟਰੈਕਸ ਡੇਰਵੇ ਟਰੈਕਸ ਰੇਲਵੇ ਪਲੇਟਫਾਰਮ ਤੇ ਟ੍ਰੇਨਸ ਦੇ ਵਿੱਚ ਉਹ ਚੈਕਿੰਗ ਦੀ ਸੁਰੱਖਿਆ ਪੈਸੈਂਜਰ ਦੀ ਸੁਰੱਖਿਆ ਲਈ ਅਸੀਂ ਬਚਨ ਵੱਧ ਹਾਂ ਜਿਸ ਦੇ ਚਲਦਿਆਂ ਸਾਨੂੰ 17 ਤਰੀਕ ਨੂੰ 17 1789 1789 ਦੋ ਲਵਾਰਸ ਬੈਗ ਰਾਜਪੁਰੇ ਸਟੇਸ਼ਨ ਕੋਲ ਮਿਲੇ ਜਿਸ ਦੇ ਵਿੱਚ 10 ਪਿਸਟਲ ਜੇਸੀ ਜੇਸੀ ਪਿਸਟਲ ਅਤੇ 10 ਮੈਗਜ਼ੀਨ ਉਹਨਾਂ ਦੇ ਮੈਗਜ਼ੀਨ ਸੀਗੇ ਤੇ ਕੁਝ ਡਾਕੂਮੈਂਟਸ ਸੀਗੇ ਇਹਨਾਂ ਦੇ ਆਧਾਰ ਤੇ ਫਿਰ ਬਾਅਦ ਵਿੱਚ ਇੰਸਪੈਕਟਰ ਜੀਆਰਪੀ ਪਟਿਆਲਾ ਹੰਕੁਰਦੀਪ ਸਿੰਘ ਜੀ ਇਹਨਾਂ ਨੇ ਸਪੈਸ਼ਲ ਆਪਣਾ ਟੈਕਨਿਕ ਟੈਕਨੀਕਲ ਟੈਕਨੀਕਲ ਐਨਾਲਿਸਿਸ ਦੇ ਉੱਤੇ ਅਸੀਂ ਬੰਦੇ ਨੂੰ ਗ੍ਰਫਤਾਰ ਕਰਨ ਵੀ ਸਫਲਤਾ ਪ੍ਰਾਪਤ ਕੀਤੀ ਹੈ ਜਿਸ ਦਾ ਨਾਮ ਹੈਪੀ son of ਗੁਰਦੇਵ ਸਿੰਘ ਬਿੰਦੀ ਸਿਕਵਲ ਪੀਐਸ ਗੜਸ਼ੰਕਰ ਹੁਸ਼ਾਰਪੁਰਾ ਉਹ ਅਸੀਂ ਅਸੀਂ ਗ੍ਰਫਤਾਰ ਕਰਕੇ ਚਿੰਦੇ ਦਾ ਰਿਮਾਂਡ ਲੈ ਲਿਆ ਤੇ ਬਾਕੀ ਅੱਗੇ ਉਹਨੂੰ ਕੁਝ ਕਿਤੇ ਉਸ ਦੀ ਅਸਤੀ ਵੀ ਜਾਰੀ ਹੈ ਜਦ ਇਤਨਾ ਹਸਲਾ ਹੈ ਕਿ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਨੇਚਰਲੀ ਹੁਣੇ ਜਿਹੜਾ ਹੁਣ ਅਸਲਾ ਆਇਆ ਕਿਸੇ ਕਿਸੇ ਵਾਦਤ ਲਈ ਆਇਆ ਹੈਗਾ ਕਿਉਂਕਿ ਬੈਕਵਰਡ ਤੇ ਫਾਰਵਰਡ ਲਿੰਕਿੰਗ ਇਹਦੇ ਬਹੁਤ ਜ਼ਰੂਰੀ ਹੈ ਅਸੀਂ ਦੇਖਣੀ ਹੈ ਕਿ ਕਿੱਥੋਂ ਆਇਆ ਹੈਗਾ ਤੇ ਅੱਗੇ ਕਿੱਥੇ ਇਹਨਾਂ ਨੇ ਕਿੱਥੇ ਭੇਜਣਾ ਹੈ ਕਿ ਕਿੰਨੀ ਕਰਨਾ ਸੀ ਦੋਨੋਂ ਚੀਜ਼ਾਂ ਹੋਣਾ ਸੀ ਪਰ ਇਹ ਬੜੀ ਮੁੰਡਲੀ ਤਫਤੀਸ਼ ਦਾ ਹਿੱਸਾ ਹੈ ਕਿ ਅਸੀਂ ਇਹ ਸਾਰਾ ਬੜੀ ਧੁੰਗਾਈ ਨਾਲ ਜਾਂਚ ਕਰ ਰਹੇ ਹਾਂ ਸਰ ਪਿਸਟਲ ਨੇ ਪੈਸੇ ਦੀ ਕੰਮ ਕੀਤੇ ਕਾਰਟੂਸ ਨਹੀਂ ਹੈਗਾ ਇਹ ਨਹੀਂ ਇਹ ਇਕੱਲੇ ਇਕੱਲੇ ਪਿਸਟਲ ਨੇ ਪਿਸਟਲ ਖਾਲੀ ਇੰਕ ਕਰਦੇ ਨੇ ਕਾਰਟੂਸ ਨਹੀਂ ਹੈਗੇ ਇਹਨਾਂ ਨੇ ਕਿਹਾ ਪਹਿਲੇ ਵੀ ਕੋਈ ਮਾਮਲੇ ਦਰਜ ਅਸਲ ਕਿਤੇ ਕੁਝ ਵੈਰੀਫਿਕੇਸ਼ਨ ਤੇ ਜਿਹੜਾ ਅਸੀਂ ਕੀਤਾ ਕਿਉਂਕਿ ਹਜੇ ਇੱਕ ਬੰਦਾ ਅਸੀਂ ਗ੍ਰਿਫਤਾਰ ਕੀਤਾ ਤੇ ਉਹ ਵਜੇ ਉਹਦੇ ਪਹਿਲਾਂ ਹਜੇ ਸਾਨੂੰ ਅਸੀਂ ਕੁਛ ਐਸਾ ਨਹੀਂ ਕੋਈ ਚੱਲਿਆ ਤੇ ਬਾਕੀ ਉਹਨਾਂ ਹਜੇ ਅੱਜ ਹੀ ਅਸੀਂ ਰਿਮਾਂਡ ਲਿਆ ਉਹਦਾ ਕੁਝ ਕੁਝ ਕਰਾਂਗੇ ਸ਼ੁਰੂ ਕਰ ਦੇਣਗੇ ਇਹ ਹੈਗਾ ਜੀ ਹੈਪੀ son of ਗੁਰਦੇਵ ਸਿੰਘ ਵਿਲੇਜ ਸੇਖੋਵਾਲ ਪੀਐਸ ਗੜ੍ਹਚੰਦਰ ਹੁਸ਼ਾਰਪੁਰ ਹੁਸ਼ਾਰਪੁਰ ਦਾ ਹੈ ਹਾਂਜੀ ਇਹਦੇ ਵਿੱਚ ਟੋਪਰੇ ਵਗੈਰਾ ਸੀਗਾ ਤੇ ਬਾਕੀ ਕੋਈ ਸਾਨੂੰ ਸਮਾਨ ਮਿਲਿਆ ਤਾਂ ਹੀ ਸਾਨੂੰ ਇਹਦਾ ਪਤਾ ਚੱਲਿਆ ਕੁਝ ਟੈਕਨੀਕਲ ਰਿਸੀਵਰ ਕੀਤਾ ਹੈ पर दो तीन दिन लगातार दिन रात करके इस फैक्ट शॉर्टेज टीम ने असली असल मिल उतार के रेस्टीज को लेके आए हैं इसी इसमें देखो जो और भी जानकारी है या पूछताछ की है जने लाहौर भी बंद है कि कदे दो ਨਹੀਂ ਹਜੇ ਤਾਂ ਹਜੇ ਤਾਂ ਹਜੇ ਤਾਂ ਅਸੀਂ ਕੁਝ ਕੁ ਕਰਾਂਗੇ ਹਜੇ ਹਜੇ ਸਾਨੂੰ ਇੱਕ ਸ਼ਿਵਰ ਹੀ ਆ ਅੱਗੇ ਬਾਕੀ ਦੇਖਦੇ ਨਾਲ ਇਹਦੇ ਕੋਈ ਕੋਣ ਇਹਦੇ ਨਾਲ ਮੈਂਬਰ ਨੇ ਕੀ ਹੈਗਾ ਉਹ ਅਗੂ ਜੀ ਤੇ ਪਤਾ ਲੱਗਾ ਤੇ ਇਹ ਵਿੱਚ ਦਾ ਕੀ ਕਰਦਾ ਕੀ ਕੀਤਾ ਹਜੇ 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 ਅਸੀਂ ਬਿਲਕੁਲ ਅੱਜ ਹੀ ਇਹਦਾ ਰਿਮਾਂਡ ਲਿਆ ਤੇ ਅੱਜ ਅਸੀਂ ਕੁਝ ਵੀ ਸ਼ੁਰੂ ਕਰਨੀ ਹੈ ਹਜੇ ਕਿੰਨੀ ਜਲਦੀ ਮੈਂ ਕੁਝ ਦੱਸਣ ਦੇ ਸਮਰੱਥ ਨਹੀਂ ਹਾਂ ਇਹ ਬੱਤੀਪੋਰ ਦੇ ਪਿਸਟਨ ਨੇ 7.62 ਐਮ ਐਮ ਤੇ ਬਿਲਕੁਲ ਬ੍ਰੈਂਡ ਨਿਊ ਹੋਣੇ ਇਹ ਜਿਹੜਾ ਕਹਿੰਦੇ ਨੇ ਬੜੇ ਵਧੀਆ ਲੱਗਦਾ ਕੁਝ ਤਰ੍ਹਾਂ ਦੇ ਕਿ ਜਸਟ ਨਹੀਂ ਹਜੇ ਯੂਜ਼ ਨਹੀਂ ਹੋਏ ਇਹ ਐਂ ਲੱਗਦਾ ਜਿਵੇਂ ਫੈਕਟਰੀ ਤੋਂ ਸਿੱਧਾ ਹੀ ਆਏ ਨੇ ਇੰਡੀਆ ਮੇਡ ਇਹ ਲਿਖਿਆ ਲਿਖ ਉੱਪਰ ਕਹਿੰਦਾ ਜਿਹੜਾ ਲਿਖਿਆ ਮੇਡ ਇਨ ਇੰਡੀਆ ਮੇਡ ਨੇ ਮੇਡ ਇਨ ਇਟਲੀ ਐਂਡ ਮੇਡ ਇਨ ਇਹ ਜੋ ਕੁਝ ਮੇਡ ਇਨ ਚਾਈਨਾ ਐਂ ਐਦਾਂ ਲਿਖਿਆ ਹੋਏ ਨੇ ਪਰ ਇਹ ਜਿਸ ਤਰ੍ਹਾਂ ਪਿਛਲੇ ਕੁਸਟਮਰ ਨੂੰ ਗਾਰੰਟੀ ਨਾਲ ਕੋਲੋਂ ਕਿਹਾ ਤੁਹਾਨੂੰ ਜਿੰਨਾ ਕੁ ਪਤਾ ਜਿਵੇਂ ਹਾਂ تقریبا ਹੋ ਜੇ ਨੇ ਪਹਿਲਾਂ ਵੀ ਅੱਜ ਆਪਾਂ ਹਦਿਆਰਪੁਰ ਮੀਟਿੰਗ ਆ ਜਿਹੜੇ ਬਿਖਤੀ ਪਾਰੇ ਨੇ ਨਹੀਂ ਹਜੇ ਤੱਕ ਇਸ ਦੀ ਕੋਈ ਹੋ ਨਹੀਂ ਹੋਈ ਹੈਗੀ ਅਜੇ ਵੀ ਇਸ ਦਾ ਕਿਤੇ ਗੈਂਗ ਦਾ ਕੋਈ ਸੰਬੰਧ ਅਜੇ ਸਾਨੂੰ ਨਹੀਂ ਮੋੜੇ ਸਾਹਮਣੇ ਆਮ ਸਕਦੇ ਆ